Audio Jungle. Preview, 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 preview.
ਚੁੱਪ ਕਰੋ ਓਏ।
ਹਾਂਜੀ।
ਗੁਰਮੀਤ ਸਿੰਘ ਮੇਰਾ ਨਾਂ ਜੀ, ਪਿੰਡ ਮਧੀਰ, ਤਹਿਸੀਲ ਗਿੱਦੜਬਾਹਾ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਹੀ ਸਾਡਾ। ਜਿਹੜੇ
ਅੱਛਾ, ਇਹ ਕੀ ਬਣਿਆ ਕਾਗਜ਼ਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹ?
ਜਿਹੜੇ ਮੌਕੇ ਦੇ ਅਫਸਰ ਸੀ, ਸਿਆਸੀ ਦਬਾਅ ਚ ਆ ਕੇ ਹੀ ਸਾਡੇ ਕਾਗਜ਼ ਰੱਦ ਕਰਤੇ। ਸਾਡੇ ਕੋਲੇ ਫਾਈਲ ਦੀ ਫੋਟੋ ਸਟੇਟ ਹੈ, ਸਾਨੂੰ ਕੋਈ ਕਮੀ ਨਹੀਂ ਦੱਸੀ ਗਈ। ਅਸੀਂ ਇਹ ਚਾਹੁੰਦੇ ਸਾਨੂੰ ਸਾਡੇ ਕਾਗਜ਼ਾਂ ਦੀ ਕਮੀ ਦੱਸੀ ਜਾਂਦੀ, ਤੇ ਜੇਕਰ ਕਮੀ ਨਹੀਂ, ਅਸੀਂ ਜਦੋਂ ਫੋਟੋ ਸਟੇਟ ਲਈ ਬੈਠੇ ਸੀ, ਸਾਡੀ ਫਾਈਲ ਭਰੀ ਸੀ, ਤੇ ਸਾਨੂੰ ਅਸੀਂ ਇਹ ਆਣਾ ਵੀ ਸਾਡਾ ਚੋਣ ਨਿਸ਼ਾਨ ਦਵਾਇਆ ਜਾਵੇ। ਸਾਡੀ ਅਜੇ ਤੱਕ ਕਿਸੇ ਨਾਲ ਕੋਈ ਸਰਬਸੰਮਤੀ ਦੀ ਗੱਲ ਨਹੀਂ ਹੋਈ। ਸਿਆਸੀ ਦਬਾਅ ਚ ਆ ਕੇ ਸਾਡੀ ਫਾਈਲ ਹੀ ਰੱਦ ਕਰ ਦਿੱਤੀ ਗਈ ਹੈ ਸਿੱਧੀ।
ਸੋ ਇਸ ਸੰਬੰਧੀ ਤੁਸੀਂ ਕੋਈ ਉੱਤੇ ਤੱਕ ਪਹੁੰਚ ਕੀਤੀ?
ਹਾਂਜੀ, ਅਸੀਂ ਫਾਈਲ ਈਮੇਲ ਵੀ ਕਰੀ ਸੀਗੀ ਇਲੈਕਸ਼ਨ ਕਮਿਸ਼ਨ ਨੂੰ ਜੀ, ਪਰ ਸਾਡੀ ਕੋਈ ਸੁਣਾਈ ਨਹੀਂ, ਕਾਨੂੰਨ ਅੰਨ੍ਹਾ ਜੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਸਾਡਾ ਚੋਣ ਨਿਸ਼ਾਨ ਸਾਨੂੰ ਦਵਾਇਆ ਜਾਵੇ, ਇਨਸਾਫ ਦਵਾਇਆ ਜਾਵੇ। ਸਾਡੀ ਫਾਈਲ ਹੈ ਜਿਹੜੀ ਇਹ ਪੂਰੀ ਤਰ੍ਹਾਂ ਸਹੀ ਹੈ। ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਚੋਣ ਨਿਸ਼ਾਨ ਸਾਨੂੰ ਦਿੱਤਾ ਜਾਵੇ। ਅਸੀਂ ਜੋ ਕਿ ਆਉਣ ਵਾਲੇ ਸਮੇਂ 'ਚ ਆਪਦਾ ਮੰਨ ਲਓ ਭਵਿੱਖ ਹੈ, ਗਰੀਬਾਂ ਦੇ ਜਿੰਨੇ ਵੀ ਸਾਡੇ ਕੋਈ ਕੰਮ ਹੈ, ਮੰਨ ਲਓ ਨਰੇਗਾ ਦਾ ਨਰੇਗਾ ਦਾ ਕੰਮ ਕਰਾ ਲੈਂਦੇ ਹੀ ਪੈਸੇ ਦਿੰਦੇ ਨਹੀਂ। ਸਾਡੇ ਪਿੱਛੇ ਤੋਂ ਕਾਰਡ ਆ ਜਿਹੜੇ ਰਾਸ਼ਨ ਕਾਰਡ, ਉਹਨਾਂ ਨਾਲ ਆਧਾਰ ਕਾਰਡ ਲਿੰਕ ਆ ਹਰ ਇੱਕ ਗਰੀਬ ਦਾ, ਤੇ ਐਤਕੀ ਕਈ ਘਰਾਂ ਨੂੰ ਕਣਕ ਨਹੀਂ ਦਿੱਤੀ ਗਈ, ਕਈਆਂ ਦੇ ਆਧਾਰ ਕਾਰਡ ਆ ਜਿਹੜੇ ਉਹ ਕੱਟੇ ਗਏ ਆ ਜੀ ਕਾਰਡਾਂ ਨੂੰ। ਇਹ ਵੀ ਅਸੀਂ ਚਾਹੁੰਦੇ ਆ ਵੀ ਟੀਮਾਂ ਭੇਜੇ ਸਰਕਾਰ, ਚਾਹੇ ਪੰਜਾਬ ਸਰਕਾਰ ਆ ਚਾਹੇ ਸੈਂਟਰ ਸਰਕਾਰ ਆ, ਤੇ ਸਾਡੀਆਂ ਗਰੀਬਾਂ ਦੀਆਂ ਜਿਹੜੀਆਂ ਮੁਸ਼ਕਲਾਂ ਇਹਨਾਂ ਨੂੰ ਸੁਣਿਆ ਜਾਵੇ ਜੀ, ਕਿਉਂਕਿ ਅਸੀਂ ਇੱਥੋਂ ਤੱਕ ਪਹੁੰਚ ਨਹੀਂ ਸਕਦੇ, ਸਾਡੀ ਪਹੁੰਚ ਨਹੀਂ ਹੁੰਦੀ। ਜੇ ਕਿਸੇ ਦੀ ਪ੍ਰੈਸ ਵਾਲੇ ਨੂੰ ਸੱਦਦੇ ਹਾਂ ਤਾਂ ਉਹ ਉਸ ਤੇ ਪਤਾ ਨਹੀਂ ਇਹ ਸਿਆਸੀ ਦਬਾਅ ਕਰਨਗੇ ਜਾਂ ਨਹੀਂ ਕਰਦੇ। ਅਸੀਂ ਇਹੀ ਚਾਹੁੰਦੇ ਜੀ ਸਾਨੂੰ ਇਨਸਾਫ ਦਿਵਾਇਆ ਜਾਵੇ। ਮੇਰੀ ਮਾਤਾ ਅੰਗਰੇਜ਼ ਕੌਰ ਆ ਜੀ, ਪਿਤਾ ਦਾ ਨਾਮ ਬਲਦੇਵ ਸਿੰਘ ਆ, ਉਸ ਦੇ ਨਾਂ ਤੇ ਅਸੀਂ ਫਾਈਲ ਭਰੀ ਹੈ। ਫਾਈਲ ਦੀ ਫੋਟੋ ਕਾਪੀ ਸਾਡੇ ਕੋਲ ਹੈ, ਫਾਈਲ ਪੂਰੀ ਤਰ੍ਹਾਂ ਸਹੀ ਆ ਜੀ। ਇੱਕ ਫਾਈਲ ਤੇ ਵਕੀਲ ਨੇ ਪੰਜ ਪੰਜ ਵਾਰ ਚੈੱਕ ਕੀਤੀ ਹੈ, ਨਹੀਂ ਇੱਕ ਫਾਈਲ ਇੱਕ ਵਾਰੀ ਹੀ ਵਕੀਲ ਚੈੱਕ ਕਰਦਾ ਹੈ।
ਆਈ ਨਾ ਹੋਈ ਤਾਂ ਅਸੀਂ ਸੈਂਟਰ ਤੱਕ ਵੀ ਪਹੁੰਚਾਂਗੇ ਤੇ ਇਲੈਕਸ਼ਨ ਤੇ ਅਸੀਂ ਇਨਕੁਆਰੀ ਲਵਾਵਾਂਗੇ। ਤੇ ਜਿਹੜੀ ਇਹ ਸਾਡੀ ਫਾਈਲ ਹੈ, ਜਮਾਂ ਸਹੀ ਤਰੀਕੇ ਨਾਲ ਅਸੀਂ ਵਕੀਲ ਤੋਂ ਪੰਜ ਵਾਰੀ ਚੈੱਕ ਕਰਵਾਈ ਹੈ। ਵਕੀਲ ਸਾਹਿਬ ਨੇ ਸਾਨੂੰ ਕਿਹਾ ਵੀ ਇਸ ਫਾਈਲ ਵਿੱਚ ਕੋਈ ਵੀ ਕਮੀ ਨਹੀਂ, ਉਹਨਾਂ ਨੇ ਸਾਨੂੰ ਕੋਈ ਕਮੀ ਨਹੀਂ ਦੱਸੀ। ਜਿਹੜੇ ਅਫਸਰ ਆ ਇਹ ਆਪ ਸਿਆਸੀ ਦਬਾਅ ਦੇ ਥੱਲੇ ਆ ਕੇ ਜਿੰਨਾ ਕੰਮ ਕਰਦੇ ਇਹੀ ਕਰਦੇ ਆ ਜੀ।
ਵੋਟਾਂ ਪਾ ਕੇ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਪ੍ਰੀਤਮ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਆਮਦੇਰ ਹੈ ਜੀ।
ਅੱਛਾ, ਕੀ ਰੌਲਾ ਇਹਨਾਂ ਦਾ?
ਰੌਲਾ ਤਾਂ ਹੁਣ ਮੈਨੂੰ ਅੱਜ ਹੀ ਪਤਾ ਲੱਗਾ ਜੀ, ਇਹ ਕਾਗਜ਼ ਰੱਦ ਕਰਤੇ ਨੇ, ਧੱਕਾ ਸਟਾਰਟ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਪ੍ਰਸ਼ਾਸਨ ਨੂੰ?
ਮੈਂ ਤਾਂ ਅਸੀਂ ਤਾਂ ਇਸੇ ਨੂੰ ਸਰਪੰਚ ਚੁਣਨਾ ਜੀ ਵੋਟਾਂ ਪਾ ਕੇ।
ਪ੍ਰਸ਼ਾਸਨ ਤੋਂ ਤਾਂ ਇਹੀ ਮੰਗ ਹੈ ਜੀ ਸਾਡੇ ਵੀ ਕਾਗਜ਼ ਤੂੰ ਵੀ ਹੋ ਜਾ ਨੇੜੇ। ਪ੍ਰਸ਼ਾਸਨ ਤੋਂ ਤਾਂ ਇਹੀ ਮੰਗ ਹੈ ਜੀ, ਸਹੀ ਤਰੀਕੇ ਨਾਲ ਚੋਣ ਹੋਣੀ ਚਾਹੀਦੀ ਹੈ। ਕੋਈ ਵੀ ਇਹਦੇ ਚ ਗੈਰ ਕਾਨੂੰਨੀ ਢੰਗ ਨਾਲ ਨਹੀਂ ਹੋਣੀ ਚਾਹੀਦੀ। ਜੋ ਮੁੰਡੇ ਨਾਲ ਇਹਦੇ ਨਾਲ ਹੋਇਆ, ਇਨਸਾਫ ਹੋਣਾ ਚਾਹੀਦਾ ਜੀ। ਭਲਾ ਸਰਪੰਚ ਜਿੱਤੇ ਭਲਾਂ ਦੀ ਹਾਰੇ, ਪਰ ਇਹਦੇ ਅਹ, ਨਿਸ਼ਾਨ ਮਿਲਣਾ ਚਾਹੀਦਾ ਇਹਨੂੰ।
ਤੇ ਆਉਣ ਵਾਲੇ ਸਮੇਂ 'ਚ ਜੇ ਸਾਡਾ ਮੰਨ ਲਓ ਜੇ ਚੋਣ ਨਿਸ਼ਾਨ ਦਿੰਦੇ ਆ ਤੇ ਸਾਡੇ ਨਾਲ ਕਿਸੇ ਵੀ ਕਿਸਮ ਦਾ ਸਾਡੀ ਜਾਨ ਦਾ ਵੀ ਖਤਰਾ ਹੋ ਸਕਦਾ। ਤੇ ਅਸੀਂ ਸੈਂਟਰ ਸਰਕਾਰ ਤੋਂ ਜਾਂ ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਫੋਰਸ ਦਿੱਤੀ ਜਾਵੇ ਵੱਧ ਤੋਂ ਵੱਧ ਜੀ। ਪਿੰਡ ਵਿੱਚ ਪਿਛਲੀਆਂ ਜਿਹੜੀਆਂ ਲੜਾਈਆਂ ਹੋਈਆਂ ਜੀ, ਸਾਡੇ ਪਿੰਡ ਦਾ ਪੰਜਾਬ ਪੱਧਰ ਤੇ ਪਹਿਲੇ ਨੰਬਰ ਤੇ ਨਾਂ ਆਉਂਦਾ ਜੀ। ਤੇ ਅਸੀਂ ਇਹ ਵੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡੀ ਸਖਤ ਤੋਂ ਸਖਤ ਸੁਰੱਖਿਆ ਦਿੱਤੀ ਜਾਵੇ ਜੀ।
ਮਧੀਰ ਦੇ ਰਹਿਣ ਵਾਲਾ ਹਾਂ।
ਹਾਂ, ਕੀ ਨਾਂ ਜੀ ਤੁਹਾਡਾ?
ਪਰ ਰਘਬੀਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਮਧੀਰ ਆ ਜੀ ਸਾਡਾ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਵੀ ਸਾਡੇ ਜੋ ਪਿੰਡ ਦੇ ਵਿੱਚ ਚੋਣਾਂ ਪੰਚਾਇਤੀ ਹੈ, ਪੰਚਾਇਤੀ ਚੋਣਾਂ ਸਹੀ ਢੰਗ ਨਾਲ ਤੇ ਸਹੀ ਪੂਰੇ ਅ, ਸ਼ਾਂਤਮਈ ਨਾਲ ਹੋਣੀਆਂ ਚਾਹੀਦੀਆਂ। ਸਾਡੇ ਪਿੰਡ ਵਿੱਚ ਕੋਈ ਸਰਬਸੰਮਤੀ ਨਹੀਂ, ਕੋਈ ਕੁਛ ਨਹੀਂ, ਸਿਰਫ ਸਿਆਸੀ ਦਬਾਅ ਤੇ ਆ ਕੇ ਇਹ ਜਿੰਨਾ ਵੀ ਕੀਤਾ ਪਿਆ ਐਸਡੀਐਮ ਨੇ, ਮੰਨ ਲਓ ਇਹਨਾਂ ਨੇ ਬਾਹਰ ਪੱਤਰ ਲਾਤਾ ਵੀ ਵੀ ਸਾਡੇ ਪਿੰਡ 'ਚ ਸਰਬਸੰਮਤੀ ਹੋਈ, ਸਾਡੇ ਪਿੰਡ 'ਚ ਕੋਈ ਸਰਬਸੰਮਤੀ ਨਹੀਂ। ਅਸੀਂ ਇਹ ਚਾਹੁੰਦੇ ਹਾਂ ਵੀ ਸਾਰੀਆਂ ਜਿੰਨੀਆਂ ਵੀ ਪੰਚਾਇਤੀ ਚੋਣਾਂ ਜਾਂ ਸਰਪੰਚੀ ਚੋਣਾਂ ਵੀ ਸਹੀ ਵਧੀਆ ਢੰਗ ਨਾਲ ਪੈਣ। ਜਿਹੜਾ ਬੰਦਾ ਚੋਣਾਂ ਦੇ ਨਾਲ ਵੋਟਾਂ ਨਾਲ ਜਿੱਤਦਾ, ਉਹ ਸਾਡਾ ਸਰਪੰਚ ਹੈ।
ਬੋਲਣਾ ਚਾਹੁੰਦਾ ਬੋਲੋ ਜੇ ਕੋਈ ਕਹਿਣਾ
ਕੀ ਨਾਮ ਹੈ ਜੀ?
ਹਾਂਜੀ, ਬਲਤੇਜ ਸਿੰਘ ਆ ਜੀ ਮੇਰਾ ਨਾਮ ਜੀ।
ਕਿਹੜਾ ਪਿੰਡ ਹੈ?
ਮਧੀਰ ਆ ਜੀ।
ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਜੀ, ਕੋਈ ਸਾਡਾ ਕੋਈ ਨਾ ਤਾਂ ਇਹਨਾਂ ਨਾਲ ਜਿਹੜੇ ਸਰਪੰਚ ਬਣੇ ਵੇ ਆ ਇਹਨਾਂ ਨਾਲ ਕੋਈ ਬੈਰ ਵਿਰੋਧ ਆ ਜੀ, ਤੇ ਨਾ ਤਾਂ ਕੋਈ ਸਾਡਾ ਹੋਰ ਪਿੰਡ 'ਚ ਆ ਜੀ, ਤੇ ਵੀ ਸਾਡੀਆਂ ਚੋਣਾਂ ਜਿਹੜੀਆਂ ਸਹੀ ਹੋਣੀਆਂ ਚਾਹੀਦੀਆਂ। ਇਹ ਕਿਉਂ ਇਹ ਤਾਂ ਐਂ ਕਹਿੰਦੇ ਆ ਜਾਂ ਅਕਾਲੀਆਂ ਨੇ ਕਰਤਾ ਜਾਂ ਕਾਂਗਰਸੀਆਂ ਨੇ ਕਰਤਾ। ਪਹਿਲਾਂ ਅਕਾਲੀ ਕਰਦੇ ਆ ਜਾਂ ਕਹਿੰਦੇ ਆ, ਹੁਣ ਅਸੀਂ ਕਾਂਗਰਸ ਦੀ ਸਰਕਾਰ ਅਸੀਂ ਕਰਦੇ ਆ ਵੀ, ਪਰ ਇਹ ਗੱਲਾਂ ਨਹੀਂ ਹੁਣ ਹੋਣੀਆਂ ਚਾਹੀਦੀਆਂ। ਧੱਕਾ ਆ ਕੇ ਹੋ ਜਾਂਦਾ ਗਰੀਬ ਤੇ ਜੀ ਹੈ। ਉਹ ਵੀ ਅਸੀਂ ਹੁਣ ਆਪਦਾ ਸਰਪੰਚ ਠਾਇਆ, ਅਸੀਂ ਇਹਨਾਂ ਵੀ ਵੋਟਾਂ ਪੈਣੀਆਂ ਚਾਹੀਦੀਆਂ ਜੀ।
ਅਸੀਂ ਕਹਿੰਦੇ ਹਾਂ ਜੀ ਲੋਕਤੰਤਰ ਹੈ ਜਿਹੜਾ ਸਾਡਾ ਖਤਮ ਨਾ ਕੀਤਾ ਜਾਵੇ।
ਹੂੰ।
ਇਹ ਲੋਕਤੰਤਰ ਹੈ, ਜੇ ਸਾਡੀ ਵੋਟ ਹੀ ਖਤਮ ਹੁੰਦੀ ਹੈ ਤੇ ਸਾਨੂੰ ਡਾਕਟਰ ਬਾਬਾ ਸਾਹਿਬ ਨੇ ਵੋਟ ਦਾ ਹੱਕ ਦਵਾਇਆ ਤੇ ਸਾਡੇ ਪੱਲੇ ਕੁਛ ਨਹੀਂ, ਸਾਡੀ ਸੁਣਾਈ ਨਹੀਂ ਕਿਤੇ, ਸਾਡੇ ਕੰਮ ਨਹੀਂ ਹੁੰਦੇ। ਲੋਕਤੰਤਰ ਨੂੰ ਇਹ ਸਿਆਸੀ ਪਾਰਟੀਆਂ ਖਤਮ ਕਰ ਰਹੀਆਂ। ਜੇ ਅਸੀਂ ਚਾਹੁੰਦੇ ਹਾਂ ਵੀ ਜੇ ਇਹ ਲੋਕਤੰਤਰ ਖਤਮ ਕਰਨਾ ਤਾਂ ਫਿਰ ਐਮਐਲਏ ਦੇ ਇਲੈਕਸ਼ਨ ਹੁੰਦੇ ਜਦੋਂ, ਉਹ ਕਿਉਂ ਨਹੀਂ ਖਤਮ ਕਰਦੇ? ਐਮਪੀ ਦੇ ਇਲੈਕਸ਼ਨ ਹੁੰਦੇ, ਉਹ ਕਿਉਂ ਨਹੀਂ ਖਤਮ ਹੁੰਦੇ? ਵੀ ਅਸੀਂ ਇਹ ਚਾਹੁੰਦੇ ਹਾਂ ਵੀ ਲੋਕਤੰਤਰ ਸਾਡਾ ਖਤਮ ਨਾ ਕੀਤਾ ਜਾਵੇ ਜੀ।
ਲਿਆ। ਅੱਗੇ ਪਿਛਲੇ ਬਾਦਲ ਸਰਕਾਰ ਨੇ ਵੀ ਇਹ ਕੁਝ ਕੀਤਾ, ਸਾਨੂੰ ਵੋਟਾਂ ਹੀ ਨਹੀਂ ਪਾਉਣ ਦਿੰਦੇ ਸੀ। ਉਹਨਾਂ ਨੂੰ ਝਗੜ ਕੇ ਅਸੀਂ ਹਟਾਇਆ, ਹੁਣ ਕਾਂਗਰਸ ਵਾਲੇ ਦੁਬਾਰਾ ਇਹ ਕੁਝ ਕਰੀ ਕੱਢਿਆ। ਨਹੀਂ, ਅਸੀਂ ਵੋਟਾਂ ਪਾ ਕੇ ਸਰਪੰਚ ਚੁਣਨਾ ਜੀ।
ਹੁਣ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਪ੍ਰਸ਼ਾਸਨ ਨੂੰ?
ਬਸ ਅਸੀਂ ਇਸੇ ਨੂੰ ਸਰਪੰਚ ਚੁਣਨਾ ਜੀ ਵੋਟਾਂ ਪਾ ਕੇ।
ਇਹੋ ਹੀ ਸਾਡਾ ਸਰਪੰਚ ਹੈ, ਜਿੱਤੇ ਹਾਰੇ ਜੀ।
ਵੋਟਾਂ ਪੈਣ, ਜੋ ਮਰਜ਼ੀ ਬਣੇ।
ਵੋਟਾਂ ਪੈਣ, ਜੋ ਮਰਜ਼ੀ ਜਿੱਤਣ ਹਾਰਨ।
ਲੋਕਤੰਤਰ ਦਾ ਗਲਾ ਘੁੱਟਿਆ ਜਾ ਰਿਹਾ ਜੀ। ਸਿਆਸੀ ਲੀਡਰਾਂ ਦੇ ਸ਼ਹਿ ਦੇ ਵਿੱਚ ਪ੍ਰਸ਼ਾਸਨ ਨੇ ਧੱਕੇਸ਼ਾਹੀ ਕੀਤੀ ਮਧੀਰ ਪਿੰਡ ਦੇ ਸਰਪੰਚ ਦੀ ਚੋਣ ਲੜ ਰਹੇ ਉਮੀਦਵਾਰ ਨਾਲ।